ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਵਚਿੱਤਰ ਜੀਵਨ ਆਪਾਂ ਕਈ ਰੋਜ਼ ਤੋਂ ਲੈ ਕੇ ਪੜ੍ਹਦੇ, ਸੁਣਦੇ ਤੇ ਵਿਚਾਰਦੇ ਆ ਰਹੇ ਹਾਂ। ਸਤਿਗੁਰਾਂ ਨੇ ਗੁਰਦੁਆਰਾ ਸੂਲੀਸਰ ਸਾਹਿਬ, ਜਿੱਥੇ ਅੱਜ ਕੱਲ੍ਹ ਬਣਿਆ ਹੋਇਆ ਹੈ, ਇਸ ਥਾਂ ਦੇ ਉੱਪਰ ਇੱਕ ਚੋਰ ਨੂੰ ਬਚਨ ਕੀਤਾ ਕਿ ਭਾਈ, ਤੂੰ ਆਪਣੇ ਸਰੀਰ ਦੇ ਅੰਦਰ ਸੂਲੀ ਖੋਭ ਕੇ ਆਪਣੇ ਪ੍ਰਾਣ ਤਿਆਗ, ਕਹਿਣ ਤੋਂ ਭਾਵ ਤੈਨੂੰ ਬਸ ਇਹੋ ਸਜ਼ਾ ਹੈ। ਇਹ ਤੇ ਇੱਕ ਬਹਾਨਾ ਸੀ, ਲੇਕਿਨ ਸਤਿਗੁਰੂ ਪਾਤਸ਼ਾਹ ਜੀ ਨੇ ਉਸ ਦਾ ਜਿਹੜਾ ਜਨਮ ਮਰਨ ਦਾ ਗੇੜ ਕੱਟਣਾ ਸੀ। ਇੱਥੇ ਤੱਕ ਆਪਾਂ ਨੇ ਵਿਚਾਰਾਂ ਦੀ ਸਾਂਝ ਪਾਈ ਸੀ। ਲੇਕਿਨ ਮੈਂ ਕੱਲ੍ਹ ਜਦੋਂ ਪ੍ਰਿੰਸੀਪਲ ਸਤਵੀਰ ਸਿੰਘ ਜੀ ਹੋਰਾਂ ਦੀ ਪੁਸਤਕ ਪੜ੍ਹ ਰਿਹਾ ਸੀ, ਇਤੀ ਜਿਨ ਕਰੀ ਜਿਹੜੀ ਪੁਸਤਕ ਹੈ ਉਹਨਾਂ ਦੀ, ਉਹ ਪੜ੍ਹ ਰਿਹਾ ਸੀ, ਉਹਦੇ ਵਿੱਚੋਂ ਇਹ ਜ਼ਿਕਰ ਮਿਲਿਆ ਕਿ ਭੀਖੀ ਤੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੰਡੂਆ ਪਿੰਡ ਵੱਲ ਜਾਂਦੇ ਨੇ। ਗੰਡੂਆ ਪਿੰਡ ਤੇ ਰਹਿਣ ਵਾਲਾ ਇੱਕ ਸਿੱਖ, ਜਿਸ ਦਾ ਨਾਮ ਭਾਈ ਮੁਗਲੂ ਹੈ, ਉਹਦਾ ਇਤਿਹਾਸ ਦੇ ਅੰਦਰ ਬਹੁਤ ਵੱਡਾ ਥਾਂ ਹੈ, ਕਿਉਂਕਿ ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜਿਹੜੀਆਂ ਸਤਿਗੁਰਾਂ ਨੇ ਚਾਰ ਧਰਮ ਯੁੱਧ ਕੀਤੇ, ਚਾਰ ਜੰਗਾਂ ਲੜੀਆਂ, ਉਹਨਾਂ ਦੇ ਵਿੱਚ ਮੋਹਰੀ ਹੋ ਕੇ ਰੋਲ ਅਦਾ ਕਰਦਾ ਰਿਹਾ। ਮਹਾਰਾਜ ਜੀ ਉਹਦੇ ਉੱਪਰ ਪ੍ਰਸੰਨ ਹੁੰਦਿਆਂ ਕਹਿਣ ਲੱਗੇ, ਭਾਈ ਮੁਗਲੂ, ਦੱਸ ਕੀ ਮੰਗਦਾ? ਉਹਨੇ ਆਖਿਆ, ਸੱਚੇ ਪਾਤਸ਼ਾਹ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਮੇਰਾ ਅੰਤਮ ਸਮਾਂ ਆਵੇ, ਕਿਰਪਾ ਕਰਕੇ ਉਸ ਵੇਲੇ ਤੁਸੀਂ ਮੇਰੇ ਕੋਲ ਹੋਵੋ, ਮੇਰੇ ਮਨ ਦੀ ਇਹ ਇੱਛਾ ਹੈ। ਸਤਿਗੁਰੂ ਕਹਿਣ ਲੱਗੇ, ਭਾਈ, ਹੋਏਗਾ ਤਾਂ ਉਹ ਜਿਹੜਾ ਅਕਾਲ ਪੁਰਖ ਨੂੰ ਭਾਏਗਾ, ਲੇਕਿਨ ਤੇਰੀ ਇਹ ਇੱਛਾ ਜ਼ਰੂਰ ਪੂਰੀ ਹੋਵੇਗੀ। ਹੁਣ ਦੇਖੋ ਸਤਿਗੁਰੂ ਕਿੱਡੇ ਦਿਆਲੂ ਨੇ। ਭਾਵੇਂ ਕਿ ਸਰੀਰਕ ਜਾਮੇ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਨਹੀਂ ਹਨ, ਲੇਕਿਨ ਆਪਣੀ ਜੋਤ ਜਿਹੜੀ ਕਿ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਅਤੇ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਵਿੱਚੋਂ ਹੁੰਦੀ ਹੋਈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਰਾਹੀਂ ਵਰਤ ਰਹੀ ਹੈ, ਉਹ ਨੌਵੀਂ ਜੋਤ ਸਤਿਗੁਰਾਂ ਦੀ ਅੱਜ ਉਹਦੇ ਪਿੰਡ, ਭਾਈ ਮੁਗਲੂ ਦੇ ਪਿੰਡ ਗੰਢੂਆ ਵਿਖੇ ਪਹੁੰਚੀ ਹੈ। ਗੰਢੂਆ ਵਿਖੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਜਾਂਦੇ ਨੇ ਤੇ ਭਾਈ ਮੁਗਲੂ ਜਿਹੜਾ ਕਿ ਅੰਤਮ ਸਵਾਸਾਂ ਤੇ ਸੀ, ਸਤਿਗੁਰਾਂ ਦੇ ਘੋੜੇ ਦਾ ਖੜਾਕ ਹੋਇਆ ਔਰ ਮਨ ਦੇ ਅੰਦਰ ਵੀ ਉਹਦੇ ਬੈਰਾਗ ਚੱਲ ਰਿਹਾ ਸੀ, ਸਤਿਗੁਰਾਂ ਨੂੰ ਯਾਦ ਕਰ ਰਿਹਾ ਸੀ ਤੇ ਨਾਲ ਹੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕਿਹਾ ਕਿ ਭਾਈ ਦੇਖੋ, ਬਾਹਰ ਸਤਿਗੁਰੂ ਜੀ ਆਏ ਨੇ। ਜਦੋਂ ਬਚਨ ਕੀਤੇ, ਉਹ ਸਾਰੇ ਹੈਰਾਨ ਰਹਿ ਗਏ ਜਦੋਂ ਸਤਿਗੁਰਾਂ ਨੂੰ ਸਾਹਮਣੇ ਖਲੋਤਿਆਂ ਦੇਖਦੇ ਨੇ।
ਕਿ ਇਸ ਨੂੰ ਕਿਵੇਂ ਪਤਾ ਲੱਗਿਆ? ਪਰ ਭਲਿਓ, ਇਹ ਗੱਲ ਜਗ ਜ਼ਾਹਰ ਹੈ ਕਿ ਜਿਹੜੇ ਰੱਬ ਦੇ ਪਿਆਰ ਵਾਲੇ ਹੁੰਦੇ ਨੇ ਨਾ, ਉਹਨਾਂ ਦੀਆਂ ਜਿਹੜਾ ਡੋਰਾਂ ਨੇ ਉਹ ਗੁਰੂ ਦੇ ਨਾਲ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਘੋੜੇ ਤੋਂ ਉਤਰੇ, ਭਾਈ ਮੁਗਲੂ ਦੇ ਸਿਰਹਾਣੇ ਕੋਲ ਆ ਕੇ ਬੈਠ ਗਏ। ਸਤਿਗੁਰੂ ਪਾਤਸ਼ਾਹ ਜੀ ਨੇ ਉਹਦੇ ਚਿਹਰੇ ਦੇ ਉੱਪਰ ਹੱਥ ਫੇਰੇ ਨੇ। ਮੇਰੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਮੁਗਲੂ, ਦੱਸ ਕੀ ਚਾਹੁੰਦਾ? ਕਹਿਣ ਲੱਗਾ, ਮਹਾਰਾਜ, ਮੈਨੂੰ ਦੁਨਿਆਵੀ ਵਸਤੂ ਦੀ ਕਿਸੇ ਦੀ ਲੋੜ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੇਰੀ ਇਹ ਇੱਛਾ ਪੂਰੀ ਹੋ ਗਈ ਹੈ, ਕਿਉਂਕਿ ਮੈਂ ਆਪ ਜੀ ਦੇ ਦਰ ਤੋਂ ਸਰਵਣ ਕਰਦਾ ਆ ਰਿਹਾ ਹਾਂ ਕਿ ਧੰਨ ਸੋ ਵੇਲਾ ਜਦ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ, ਮੈਂ ਆਪਣੇ ਆਪ ਤੋਂ ਬਲਿਹਾਰ ਕੁਰਬਾਨ ਤੇ ਸਦਕੇ ਜਾਂਦਾ ਹਾਂ, ਕਿਉਂਕਿ ਅੱਜ ਮੈਨੂੰ ਆਪ ਜੀ ਦੇ ਦੀਦਾਰ ਹੋ ਗਏ ਨੇ। ਮੈਂ ਆਪ ਜੀ ਦੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ ਤ੍ਰਿਪਤ ਹੋ ਗਿਆ ਹਾਂ। ਬਸ ਇੰਨੇ ਬਚਨ ਕਹਿੰਦੇ ਭਾਈ ਮੁਗਲੂ ਜੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਕਥਨ ਅਨੁਸਾਰ ਅਕਾਲ ਚਲਾਣਾ ਕਰ ਗਏ। ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਉੱਥੇ ਕੁਝ ਸਮਾਂ ਰਹੇ ਤੇ ਸਾਰੇ ਪਰਿਵਾਰ ਨੂੰ ਇਹ ਉਪਦੇਸ਼ ਦਿੰਦੇ ਰਹੇ ਕਿ ਭਾਈ ਇਹ ਕਰਤੇ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਭਾਣਾ, ਸਾਰਿਆਂ ਨੂੰ ਦਿਲਾਸਾ ਦਿੱਤਾ।